ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਜੀ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਸੂਟ ਜਿਹੜੇ ਲੈ ਕੇ ਆਏ ਆਪਾਂ ਡੇਲੀ ਵੀਅਰ ਲਈ 500 ਵਾਲੇ ਲੈ ਕੇ ਆਏ ਹਾਂ। ਰੇਟ ਆਪਾਂ ਤੁਹਾਨੂੰ ਵੀਡੀਓ ਦੇ ਨਾਲ ਹੀ ਦੱਸਤਾ। ਜਿਹੜੀ ਵੀ ਮੇਰੀ ਭੈਣ ਨੂੰ ਕਲਰ ਡਿਜ਼ਾਈਨ ਪਸੰਦ ਆ, ਦਿੱਤੇ ਹੋਏ ਨੰਬਰ ਤੇ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ ਤੇ ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਚਲੋ ਜੀ, ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਤੁਸੀਂ ਕਿਸੇ ਪ੍ਰਕਾਰ ਦੇ ਫੈਬਰਿਕ ਤੇ ਸਾਡੇ ਤੋਂ ਵਰਕ ਲੈਣਾ ਤਾਂ ਵੀ ਤੁਸੀਂ ਸਾਡੇ ਨਾਲ ਜੁੜ ਸਕਦੇ ਹੋਗੇ। ਪਹਿਲਾ ਕਲਰ ਆ ਗਿਆ ਆਪਣੇ ਕੋਲ, ਬਿਲਕੁਲ ਨਿਊ ਡਿਜ਼ਾਈਨਿੰਗ ਆਈ ਹੈਗੀ ਮਾਰਕੀਟ ਦੇ ਵਿੱਚ। ਪਹਿਲਾਂ ਤੁਸੀਂ ਨਹੀਂ ਦੇਖਿਆ ਹੋਣਾ ਇਹ ਵਾਲਾ ਪ੍ਰਿੰਟ, ਆਪਾਂ ਨੇ ਵੀ ਨਹੀਂ ਵੀਡੀਓ ਲਾਈ ਹੈਗੀ। ਬਿਲਕੁਲ ਨਿਊ ਪ੍ਰਿੰਟਿੰਗ ਆਈ ਹੈਗੀ ਜਿਹੜੀ ਆਪਾਂ ਤੁਹਾਨੂੰ ਅੱਜ ਸ਼ੋਅ ਕਰਨ ਲੱਗੇ ਆਂਗੇ। ਪੱਤੇ ਵਾਲਾ ਡਿਜ਼ਾਈਨ ਬਣਿਆ ਹੋਇਆ ਹੈਗਾ, AK tax ਦਾ ਬ੍ਰਾਂਡ ਦਾ ਸੂਟ ਹੋਊਗਾ। ਸਾਰੀ ਕੰਨੀ ਮਿਲੂਗੀ ਤੁਹਾਨੂੰ ਨਾਲ। ਜਿਹੜੀ ਕੰਨੀ ਹੁੰਦੀ ਆਪਾਂ ਵੀਡੀਓ ਦੇ ਨਾਲ ਹੀ ਸ਼ੋਅ ਕਰਦੇ ਹੁੰਦੇ ਆ। ਜਿੰਨਾ ਕੁ ਕੰਮ, ਜਿੰਨਾ ਕੁ ਕੱਪੜਾ ਹੁੰਦਾ, ਆਪਾਂ ਸਾਰਾ ਕੁਝ ਨਾਲ ਹੀ ਦੱਸਦੇ ਹੁੰਦੇ ਆ। ਇੱਦਾਂ ਨਹੀਂ ਹੋਊਗਾ ਵੀ ਆਪਾਂ ਵੀਡੀਓ ਦੇ ਵਿੱਚ ਕੁਛ ਦੱਸਾਂਗੇ ਤੇ ਤੁਹਾਡੇ ਕੋਲੇ ਕੁਛ ਪਹੁੰਚੂਗਾ। ਫਸਟ ਕਲਰ ਆ ਗਿਆ ਆਪਣੇ ਕੋਲੇ ਗ੍ਰੇ। ਕਲਰ ਚੈੱਕ ਕਰ ਸਕਦੇ ਹੋ ਤੁਸੀਂ। ਵਾਈਟ ਲੈਸ ਵਗੈਰਾ ਲਗਾ ਕੇ, ਵਾਈਟ ਦੁਪੱਟਾ ਲਗਾ ਕੇ ਬਹੁਤ ਜ਼ਿਆਦਾ ਵਧੀਆ ਲੁੱਕ ਆਊਗੀ ਇਹਨਾਂ ਦੇ ਸੂਟਾਂ ਦੀ, ਕਿਉਂਕਿ ਇਹਦੀ ਕੋਈ ਕਲਰ ਕੰਪਲੇਂਟ ਨਹੀਂ ਹੈਗੀ, ਕੋਈ ਸਟੱਫ ਦੀ ਕੰਪਲੇਂਟ ਨਹੀਂ ਹੈਗੀ। ਬਹੁਤ ਜ਼ਿਆਦਾ ਵਧੀਆ ਸੂਟ ਨੇ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ। ਕਈ ਡਿਜ਼ਾਈਨਿੰਗਾਂ ਲਾਵਾਂਗੇ ਆਪਾਂ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋਗੇ। ਫਸਟ ਕਲਰ ਆ ਗਿਆ ਆਪਣੇ ਕੋਲੇ। ਕੱਲ੍ਹ ਹੀ ਇਹਨਾਂ ਦੀ ਸ਼ਾਮ ਨੂੰ ਆਪਾਂ ਸਟੇਟਸ ਲਾਇਆ ਸੀਗਾ, ਇਹਦੇ ਵਿੱਚ ਦੋ ਤਿੰਨ ਕਲਰ ਆਪਣੇ ਨਾਲ ਦੀ ਨਾਲ ਸੇਲ ਹੋ ਗਏ ਨੇ, ਉਹਨਾਂ ਦੀ ਆਪਾਂ ਵੀਡੀਓ ਨਹੀਂ ਲਾਵਾਂਗੇ ਹੈਗੇ। ਅਗਲਾ ਕਲਰ ਆ ਗਿਆ ਆਪਣੇ ਕੋਲੇ ਬਲੂ। ਬਲੂ ਕਲਰ ਦਾ ਸੂਟ ਆ ਗਿਆ, ਚੈੱਕ ਕਰ ਸਕਦੇ ਹੋ ਤੁਸੀਂ ਕਿੰਨੀ ਸੋਹਣੀ ਡਿਜ਼ਾਈਨਿੰਗ ਆ ਗਈ। ਇਹਦੇ ਨਾਲ ਵਾਈਟ ਲੈਸ ਲਾ ਕੇ ਜੇ ਤੁਸੀਂ ਬਣਾਵੋਗੇ ਨਾ, ਬਹੁਤ ਜ਼ਿਆਦਾ ਵਧੀਆ ਸੂਟ ਰੈਡੀ ਹੋਊਗਾ। ਸੈਕੰਡ ਕਲਰ, ਥਰਡ ਕਲਰ ਆ ਗਿਆ ਆਪਣੇ ਕੋਲੇ ਹਰਾ ਫਰੋਜੀ ਜਿਹਾ। ਹਰਾ ਫਰੋਜੀ ਜਿਹਾ ਕਲਰ ਆ ਗਿਆ। ਕਲਰ ਦੇਖੋ ਤੁਸੀਂ ਕਿੰਨਾ ਜ਼ਿਆਦਾ ਸੋਹਣਾ, ਡਿਜ਼ਾਈਨਿੰਗ ਵੀ ਬਿਲਕੁਲ ਨਿਊ ਆਈ ਹੈਗੀ। ਇਹਦੇ ਵਿੱਚ ਆਪਣੇ ਕੋਲੇ ਤਿੰਨ ਕਲਰ ਰਹਿ ਗਏ, ਪੰਜ ਕਲਰਾਂ ਦਾ ਸੈੱਟ ਸੀਗਾ, ਦੋ ਕਲਰ ਕੱਲ੍ਹ ਆਪਣੇ ਸਟੇਟਸ ਤੇ ਸੇਲ ਹੋ ਗਏ ਨਾਲ ਦੀ ਨਾਲ। ਅਗਲੇ ਜਿਹੜੇ ਆ ਗਏ ਆਪਣੇ ਕੋਲੇ ਫਲਾਰਾਂ ਵਾਲੇ ਆ ਗਏ, ਇਹਨਾਂ ਦਾ ਵੀ ਰੇਟ 500 ਹੈ। ਇਹ ਪ੍ਰਗਤੀ ਦੇ ਸੂਟ ਰਹਿਣ ਵਾਲੇ ਨੇ। ਇਹ ਆਪਾਂ ਦੂਜੀ ਤੀ ਕਈ ਵਾਰੀ ਡਿਜ਼ਾਈਨਿੰਗ ਲਾਤੀ ਇਹ ਆਪਾਂ, ਨਾਲ ਦੀ ਨਾਲ ਆਪਣੇ ਆਊਟ ਆਫ ਸਟਾਕ ਹੁੰਦੇ ਨੇ, ਕਿਉਂਕਿ ਇੱਕ ਤਾਂ ਕੱਪੜਾ ਬਹੁਤ ਜ਼ਿਆਦਾ ਵਧੀਆ, ਦੂਜੀ ਡਿਜ਼ਾਈਨਿੰਗ ਬਹੁਤ ਜ਼ਿਆਦਾ ਵਧੀਆ ਇਹਨਾਂ ਦੇ ਸੂਟਾਂ ਦੀ। ਦੇਖ ਸਕਦੇ ਹੋ ਤੁਸੀਂ, ਆਹ ਵਾਲੀ ਡਿਜ਼ਾਈਨਿੰਗ ਆ ਗਈ ਸੂਟ ਦੀ ਇਹਦੀ। ਇਹਦਾ ਵੀ ਰੇਟ 500 ਰਹਿਣ ਵਾਲਾ। ਅਗਲਾ ਜਿਹੜੇ ਇਹਦੇ ਵਿੱਚ ਨੈਕਸਟ ਕਲਰ ਆ ਗਿਆ, ਉਹ ਆ ਗਿਆ ਆਪਣੇ ਕੋਲੇ ਕਾਫੀ ਤੇ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆ, ਤੁਸੀਂ ਟਿਕ ਮਾਰਕ ਕਰਕੇ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋਗੇ ਤੇ ਆਪਣਾ ਆਰਡਰ ਜਿਹੜਾ ਕਨਫਰਮ ਕਰ ਸਕਦੇ ਹੋਗੇ।
ਕਲੈਕਸ਼ਨ ਜਿਹੜੀ ਆਪਣੇ ਕੋਲੇ ਆਈ ਹੈ ਸਾਰੀ ਨਿਊ ਆਈ ਹੈ, ਕੋਈ ਆਪਾਂ ਪੁਰਾਣੀ ਨਹੀਂ ਲਾ ਰਹੇ ਹੈਗੇ। ਕੋਈ ਡਿਜ਼ਾਈਨਿੰਗ ਮਾੜਾ ਮੋਟਾ ਸੇਮ ਹੋ ਸਕਦਾ ਗਾ, ਬਟ ਸੂਟ ਆਏ ਨੇ ਜਿਹੜੇ ਸਾਰੇ ਨਵੇਂ ਆਏ ਨੇ, ਕਿਉਂਕਿ ਹਰ ਇੱਕ ਵੀਡੀਓ ਤੇ ਆਪਣਾ ਸਟਾਕ ਆ ਜਿਹੜਾ ਨਾਲ ਦੀ ਨਾਲ ਕਲੀਅਰ ਹੋ ਰਿਹਾ ਗਾ। ਮਸਟਰਡ ਕਲਰ ਆ ਗਿਆ। 5 ਮੀਟਰ ਦੀ ਕੱਟ ਰਹਿਣ ਵਾਲੀ ਆ ਪੂਰੀ ਇਹਨਾਂ ਦੀ ਸੂਟਾਂ ਦੀ। ਤੁਸੀਂ ਇੱਕ ਸੂਟ ਮੰਗਵਾ ਸਕਦੇ ਹੋ, ਦੋ ਸੂਟ ਮੰਗਵਾ ਸਕਦੇ ਹੋਗੇ। ਜਿੰਨੇ ਸੂਟ ਵੱਧ ਹੋਣਗੇ, ਜੇ ਤੁਸੀਂ ਚਾਰ ਸੂਟ ਮੰਗਵਾਵੋਗੇ ਤਾਂ ਤੁਹਾਡੇ ਸ਼ਿਪਿੰਗ ਚਾਰਜ ਜਿਹੜੇ ਰਹਿਣਗੇ ਫ੍ਰੀ ਰਹਿਣਗੇ। ਇੱਕ ਦੋ ਸੂਟਾਂ ਦੇ ਤੁਹਾਡੇ ਸ਼ਿਪਿੰਗ ਚਾਰਜ ਐਕਸਟਰਾ ਲੱਗਣਗੇ weight ਦੇ ਰਿਗਾਰਡਿੰਗ। ਇਹ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਨਾਲ ਦੀ ਨਾਲ, ਕਿਉਂਕਿ 500 ਵਾਲੇ ਸੂਟਾਂ 'ਚ ਜਿਹੜਾ ਆਪਣਾ ਮਾਰਜਨ ਹੁੰਦਾ ਬਹੁਤ ਜ਼ਿਆਦਾ ਘੱਟ ਹੁੰਦਾ ਵਾ। ਅਗਲੇ ਜਿਹੜੇ ਪ੍ਰਿੰਟ ਆ ਗਏ, ਬਰੀਕ ਪ੍ਰਿੰਟ ਆ ਗਏ। ਇਹ ਆਪਣੇ ਕੋਲੇ ਮਹਿਰੂਨ ਕਲਰ ਦਾ ਸੂਟ ਆ। ਡਿਜ਼ਾਈਨਿੰਗ ਦੇਖੋ ਤੁਸੀਂ ਕਿੰਨੀ ਜ਼ਿਆਦਾ ਸੋਹਣੀ ਆ ਸੂਟ ਦੀ। ਅਗਲਾ ਜਿਹੜਾ ਆ ਗਿਆ ਆਪਣੇ ਕੋਲੇ ਮਹਿੰਦੀ ਕਲਰ ਦਾ ਆ ਗਿਆ। ਮਹਿੰਦੀ ਕਲਰ ਦਾ ਸੂਟ ਆ ਗਿਆ। ਅਗਲੀ ਜਿਹੜੀ ਡਿਜ਼ਾਈਨਿੰਗ ਦਿਖਾ ਰਹੇ ਹਾਂਗੇ ਆਪਾਂ, ਇਹ ਵੀ ਤੁਹਾਨੂੰ ਨਿਊ ਹੀ ਦਿਖਾ ਰਹੇ ਹਾਂਗੇ। ਬਹੁਤ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਆ ਗਈ, ਚੈੱਕ ਕਰੋ ਤੁਸੀਂ। ਜਮੈਂਟਰੀ ਕਲਰ ਜਿਹਾ ਬਣਿਆ ਹੋਇਆ ਗਾ, ਇਹ ਕੰਪਿਊਟਰ ਪ੍ਰਿੰਟ ਵੀ ਕਹਿ ਸਕਦੇ ਆਂਗੇ। ਬਹੁਤ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਹੈਗੀ ਇਹਦੀ ਸੂਟ ਦੀ। ਇਹ ਜਾਮਨੀ ਜਿਹੇ ਟੋਨ ਤੇ ਆ ਗਿਆ। ਇੱਕ ਇਹਦੇ ਵਿੱਚ ਆਪਣੇ ਕੋਲੇ ਬਲੂ ਕਲਰ ਪਿਆ ਗਾ। ਇੱਕ ਇਹਦੇ ਵਿੱਚ ਤੁਹਾਨੂੰ ਮਿਲ ਜੂਗਾ ਬਾਟਲ ਗ੍ਰੀਨ ਕਲਰ, ਉਹ ਵੀ ਆਪਣੇ ਕੋਲੇ ਪਿਆ ਗਾ, ਦੇਖ ਸਕਦੇ ਹੋ। ਇਹ ਸੀ ਅੱਜ ਵਾਲੀ ਆਪਣੀ ਪ੍ਰਿੰਟ ਸੂਟਾਂ ਦੀ ਵੀਡੀਓ। ਡੇਲੀ ਵੀਅਰ ਲਈ 500 ਵਾਲੇ ਸੂਟ ਨੇ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਕਲਰ ਡਿਜ਼ਾਈਨ ਪਸੰਦ ਆ, ਤੁਸੀਂ ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਆ ਜਿਹੜਾ ਕਨਫਰਮ ਕਰ ਸਕਦੇ ਹੋ ਦਿੱਤੇ ਹੋਏ ਨੰਬਰ ਤੇ, ਤੇ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋ। ਚਲੋ ਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਤਦ ਤੱਕ ਲਈ ਧੰਨਵਾਦ।